ਮੈਨੂੰ ਮਾਫ ਕਰਨਾ, ਸਾਡੇ ਘਰਾਂ ਦੇ ਵਿੱਚ ਜੂਠ ਤੇ ਝੂਠ ਦਾ ਪਸਾਰਾ ਹੋ ਗਿਆ। ਇੱਕ ਹੱਥ ਨਾਲ ਫਰਿੱਜ ਖੋਲਦੇ ਆ ਤੇ ਦੂਸਰੇ ਹੱਥ ਨਾਲ ਬੋਤਲ ਦਾ ਢੱਕਣ ਖੋਲ ਕੇ ਮੂੰਹ 'ਚ ਲਾ ਕੇ ਬੋਤਲ ਪਾਣੀ ਪੀ ਕੇ ਫੇਰ ਵਿੱਚ ਰੱਖ ਦੇਣੀ। ਆਹ ਘਰਾਂ ਦੇ ਵਿੱਚ ਹਾਲ ਹੋ ਗਿਆ। ਘਰਾਂ ਦੇ ਵਿੱਚ ਜੂਠ ਆ ਨਿਰੇ, ਜੂਠੇ ਹੱਥੀਂ ਭਾਂਡਿਆਂ ਨੂੰ ਚੁੱਕਣਾ, ਜੂਠੇ ਹੱਥੀਂ ਪ੍ਰਸ਼ਾਦਾ ਤਿਆਰ ਕਰਦੇ ਆ, ਨੰਗੇ ਸਿਰ ਪ੍ਰਸ਼ਾਦਾ ਤਿਆਰ ਕਰਦੇ ਆ। ਸਾਡੇ ਘਰਾਂ ਦੀ ਮਰਜ਼ਾਦਾ ਸੀ ਗੁਰਸਿੱਖੀ ਦੇ, ਕੋਈ ਵੀ ਮਾਈ ਭਾਈ ਨੰਗੇ ਸਿਰ ਨਹੀਂ ਸੀ ਰਹਿੰਦਾ। ਆ ਸਾਡੀਆਂ ਮਾਵਾਂ ਭੈਣਾਂ ਬੈਠੀਆਂ, ਮੇਰੀਆਂ ਧੀਆਂ ਬੈਠੀਆਂ, ਨੰਗੇ ਸਿਰ ਕਦੋਂ ਹੁੰਦੇ ਸੀ? ਜਦੋਂ ਧੀ ਦਾ ਸਿਰ ਦਾ ਸਾਈਂ ਚੜ੍ਹਾਈ ਕਰ ਜਾਂਦਾ ਸੀ, ਉਹਦੇ ਸਿਰ ਤੋਂ ਚੁੰਨੀ ਲਾਹ ਦਿੰਦੇ ਸੀ। ਇਹ ਨਿਸ਼ਾਨੀ ਸੀ ਕਿ ਇਹ ਨੰਗੇ ਸਿਰ ਹੋ ਗਈ। ਤੇ ਅੱਜ ਆਪਣੇ ਆਪ ਹੀ ਜਿਉਂਦਿਆਂ ਤੋਂ ਹੀ ਨੰਗੇ ਸਿਰ ਹੋ ਰਹੀਆਂ ਨੇ। ਜਿਹੜੇ ਪ੍ਰਾਤਨ ਮਹਾਤਮਾ ਸੀ, ਉਹ ਕਹਿੰਦੇ ਸੀ ਭਾਈ ਰਸੋਈ ਦੇ ਵਿੱਚ ਸਿਰ ਢੱਕ ਕੇ ਜਾਓ, ਘੱਟੋ ਘੱਟ ਜੇ ਬਾਹਰ ਨਹੀਂ ਰੱਖਣਾ ਤਾਂ ਰਸੋਈ 'ਚ ਤਾਂ ਸਿਰ ਢੱਕ ਕੇ ਜਾਓ। ਔਰ ਰਸੋਈ 'ਚ ਤੁਸੀਂ ਮੂਲ ਮੰਤਰ ਕਰੋ, ਗੁਰਮੰਤਰ ਕਰੋ, ਜਪਜੀ ਕਰੋ, ਚੌਪਈ ਪੜੋ, ਕੋਈ ਬਾਣੀ ਪੜੋ, ਨਹੀਂ ਵਾਹਿਗੁਰੂ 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 ਕਰ ਲਓ। ਔਰ ਰਸੋਈ 'ਚ ਕੋਈ ਫੋਨ ਨਾ ਚਲਾਓ। ਰਸੋਈ ਦੇ ਵਿੱਚ ਤੁਹਾਡਾ ਜਿਹੋ ਜਿਹਾ ਖਿਆਲ ਹੋਵੇਗਾ, ਛਕਣ ਵਾਲੇ ਦਾ ਮਨ ਉਹੋ ਜਿਹਾ ਹੀ ਹੋ ਜਾਵੇਗਾ।